ਆਪਣੇ ਹੀ ਸਕੂਲ ਦੇ ਵਿੱਚ ਪੜਨ ਵਾਲੀ ਵਿਦਿਆਰਥਣ ਨੂੰ ਹੋਟਲ ਦੇ ਵਿੱਚ ਲੈ ਕੇ ਵੜ ਗਿਆ ਅਧਿਆਪਕ ਤੇ ਅੱਗੇ ਦੇਖੋ ਕੀ ਹੋਇਆ। ਹੈਰਾਨ ਕਰ ਦੇਣ ਵਾਲੀ ਖਬਰ ਜਿਹੜੀ ਆ ਸਾਹਮਣੇ ਆ ਚੁੱਕੀ ਹੈ। ਖਬਰ ਨੂੰ ਸੁਣ ਕੇ ਤੁਹਾਡੇ ਹੋਸ਼ ਹੋ ਜਾਣਗੇ। ਦੱਸ ਦਈਏ ਕਿ ਉੱਤਰ ਪ੍ਰਦੇਸ਼ ਤੋਂ ਇਹ ਮਾਮਲਾ ਸਾਹਮਣੇ ਆਇਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਸਨਸਨੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣ ਵਾਲਾ ਅਧਿਆਪਕ, ਜਿਸ ਦੀ ਉਮਰ ਹੁਣ ਚਾਲੀ ਸਾਲ ਦੇ ਕਰੀਬ ਦੱਸੀ ਗਈ ਹੈ, ਔਰ ਚੌਦਾਂ ਸਾਲ ਦੀ ਅੱਠਵੀਂ ਜਮਾਤ ਵਿੱਚ ਪੜ੍ਹਨ ਵਾਲੀ ਵਿਦਿਆਰਥਣ ਦੇ ਨਾਲ ਪ੍ਰੇਮ ਸੰਬੰਧ ਉਸ ਅਧਿਆਪਕ ਦੇ ਸਨ ਤੇ ਜਦੋਂ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਤਾਂ ਉਸ ਦਾ ਵਿਰੋਧ ਕਰਦੇ ਨੇ, ਪਰ ਪਰਿਵਾਰਕ ਮੈਂਬਰਾਂ ਤੋਂ ਅ, ਛੁਪ ਕੇ ਦੋਵੇਂ ਆਪਸ ਦੇ ਵਿੱਚ ਮਿਲਦੇ ਰਹੇ। ਤਾਂ ਦੋਹਾਂ ਦੇ ਵੱਲੋਂ ਇੱਕ ਦਿਨ ਹੋਟਲ ਦੇ ਵਿੱਚ ਐਂਟਰੀ ਲਿੱਤੀ ਗਈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਜਿਹੜੀ ਲੜਕੀ ਹੈ ਉਸ ਦੀ ਜਿਹੜੀ ਆਇਡੈਂਟੀਟੀ ਸੀਗੀ ਉਹ ਫੇਕ ਸੀਗੀ ਔਰ ਉਸਨੇ ਗਲਤ ਆਇਡੈਂਟੀਟੀ ਦਿਖਾਈ ਔਰ ਜਿਹੜਾ ਅਧਿਆਪਕ ਸੀ ਉਸ ਦੀ ਜਿਹੜੀ ਪਹਿਚਾਣ ਸੀ ਉਹ ਅਸਲੀ ਸੀ। ਦੋਵੇਂ ਹੋਟਲ ਦੇ ਵਿੱਚ ਦਾਖਲ ਹੋਏ। ਉਸ ਤੋਂ ਬਾਅਦ ਅ, ਜਿਹੜਾ ਅਧਿਆਪਕ ਸੀ ਉਸਨੇ ਆਪਣੇ ਇੱਕ ਜਾਣਕਾਰ ਨੂੰ ਫੋਨ ਕਰਕੇ ਖੁਦਕੁਸ਼ੀ ਕਰਨ ਦੀ ਜਿਹੜੀ ਜਾਣਕਾਰੀ ਵੀ ਦੇ ਦਿੱਤੀ ਸੀ। ਹਾਲਾਂਕਿ ਦੱਸ ਦਈਏ ਕਿ ਉਸਨੇ ਤੁਰੰਤ ਆਪਣੇ ਨਜ਼ਦੀਕੀਆਂ ਨੂੰ ਜਾਣਕਾਰੀ ਦਿੱਤੀ। ਹੋਟਲ ਜਦੋਂ ਮਾਲਕਾਂ ਨੇ ਪਹੁੰਚ ਕੇ ਦਰਵਾਜ਼ਾ ਖਟਖਟਾਇਆ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ, ਤਾਂ ਜਦੋਂ ਦਰਵਾਜ਼ਾ ਤੋੜ ਕੇ ਅੰਦਰ ਦੇਖਿਆ ਗਿਆ ਤਾਂ ਅੰਦਰ ਦੋਹਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਸਨ ਤੇ ਦੋਹਾਂ ਦੇ ਕੋਲੋਂ ਜ਼ਹਿਰੀਲੇ ਪਦਾਰਥ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ, ਯਾਨੀ ਕਿ ਜ਼ਹਿਰੀਲੇ ਪਦਾਰਥ ਉਹਨਾਂ ਦੇ ਕੋਲ ਪਏ ਸੀਗੇ ਔਰ ਦੋਨਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਇਹ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣ ਵਾਲਾ ਅਧਿਆਪਕ ਤੇ ਇੱਕ ਅੱਠਵੀਂ ਜਮਾਤ ਦੀ ਵਿਦਿਆਰਥਣ ਤੇ ਉਹਨਾਂ ਦੋਨਾਂ ਦੇ ਪ੍ਰੇਮ ਸੰਬੰਧ ਜਿਹੜੇ ਸੀਗੇ ਔਰ ਪ੍ਰੇਮ ਸੰਬੰਧਾਂ ਦੇ ਚੱਲਦੇ ਪਰਿਵਾਰਕ ਮੈਂਬਰ ਇਸ ਦਾ ਵਿਰੋਧ ਕਰਦੇ ਸਨ, ਤਾਂ ਦੋਵੇਂ ਲੁਕ ਛੁਪ ਕੇ ਮਿਲਦੇ ਰਹੇ, ਪਰ ਉਸ ਤੋਂ ਬਾਅਦ ਉਹਨਾਂ ਨੇ ਨਿੱਜੀ ਹੋਟਲ ਦੇ ਵਿੱਚ ਜਾ ਕੇ ਇੱਕ ਖੌਫਨਾਕ ਕਦਮ ਚੱਕਿਆ। ਦੋਵਾਂ ਨੇ ਖੁਦਕੁਸ਼ੀ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਵੱਡੀ ਤੇ ਅਹਿਮ ਖਬਰ ਹੈ ਉੱਤਰ ਪ੍ਰਦੇਸ਼ ਤੋਂ ਇਹ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਕ ਅ, ਵੱਡੀ ਉਮਰ ਦਾ ਅਧਿਆਪਕ ਜਿਸ ਨੇ ਇੱਕ ਚੌਦਾਂ ਸਾਲ ਦੀ ਅੱਠਵੀਂ ਜਮਾਤ ਵਿੱਚ ਪੜ੍ਹਨ ਵਾਲੀ ਵਿਦਿਆਰਥਣ ਦੇ ਨਾਲ ਪ੍ਰੇਮ ਸੰਬੰਧ ਬਣਾਏ ਔਰ ਉਸ ਤੋਂ ਬਾਅਦ ਦੋਵੇਂ ਜਦੋਂ ਆਪਣੇ ਅ, ਇਹਨਾਂ ਸੰਬੰਧਾਂ ਨੂੰ ਦੇਖਦੇ ਹੋਏ ਦੋਵਾਂ ਨੇ ਅ, ਜੋ ਹੈ ਮਿਲਣਾ ਵੀ ਸ਼ੁਰੂ ਕੀਤਾ ਸੀ। ਪਰਿਵਾਰਕ ਮੈਂਬਰ ਵਿਰੋਧ ਕਰਦੇ ਸਨ ਤੇ ਇਸ ਦੇ ਚੱਲਦੇ ਅ, ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ, ਪਰ ਆਪਣੇ ਜਾਣਕਾਰ ਨੂੰ ਜਾਣਕਾਰੀ ਵੀ ਦਿੱਤੀ ਸੀਗੀ ਕਿ ਉਹ ਖੁਦਕੁਸ਼ੀ ਕਰ ਲੈਣਗੇ ਦੋਵੇਂ। ਤਾਂ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਦੋਵਾਂ ਦੀਆਂ ਉੱਥੇ ਲਾਸ਼ਾਂ ਬਰਾਮਦ ਹੋਈਆਂ ਨੇ। ਤੇ ਅਹਿਮ ਖਬਰ ਹੈ, ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਮਾਮਲੇ ਅਜਿਹੇ ਦੇਖਣ ਨੂੰ ਮਿਲਦੇ ਨੇ ਜਿੱਥੇ ਕਿ ਅ, ਬਹੁਤ ਜ਼ਿਆਦਾ ਅਧਿਆਪਕ ਤੇ ਬੱਚਿਆਂ ਦੇ ਜਿਹੜੇ ਪ੍ਰੇਮ ਸੰਬੰਧ ਦੇ ਮਾਮਲੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਹੈ ਤੇ ਉਸ ਤੋਂ ਬਾਅਦ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਹੁਣ ਪੁਲਿਸ ਦਾ ਕਹਿਣਾ ਹੈ ਕਿ ਅਗਲੀ ਕਾਰਵਾਈ ਕੀਤੀ ਜਾਵੇਗੀ। ਪਰ ਇੱਕ ਚੌਦਾਂ ਸਾਲ ਦੀ ਲੜਕੀ ਨੂੰ, ਵਿਦਿਆਰਥਣ ਨੂੰ ਹੋਟਲ ਦੇ ਵਿੱਚ ਇਸ ਅਧਿਆਪਕ ਦੇ ਵੱਲੋਂ ਲਿਜਾਂਦਾ ਗਿਆ, ਪ੍ਰੇਮ ਸੰਬੰਧ ਸੀ ਔਰ ਜਿਸ ਦਾ ਖੁਲਾਸਾ ਹੋਇਆ ਤੇ ਪਰਿਵਾਰਕ ਮੈਂਬਰ ਵਿਰੋਧ ਵੀ ਕਰਦੇ ਸਨ, ਜਿਸ ਤੋਂ ਬਾਅਦ ਦੋਹਾਂ ਨੇ ਇੱਕ ਖੌਫਨਾਕ ਕਦਮ ਚੱਕ ਲਿਆ। ਹਾਲਾਂਕਿ ਇਸ ਬਾਬਤ ਕੋਈ ਜਾਣਕਾਰੀ ਨਹੀਂ ਹੈ ਕਿ ਆਖਰ ਉਹਨਾਂ ਨੇ ਕਦਮ ਕਿਉਂ ਚੱਕਿਆ, ਕੀ ਕਾਰਨ ਸੀਗਾ, ਪਰ ਉਹਨਾਂ ਨੇ ਖੁਦਕੁਸ਼ੀ ਕੀਤੀ ਹੈ, ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਪੂਰੇ ਮਾਮਲੇ ਦੀ ਜਾਂਚ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਦੱਸ ਦਈਏ ਕਿ ਇਹ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਇੱਕ ਛੋਟੀ ਉਮਰ ਦੀ ਇੱਕ ਲੜਕੀ, ਜਿਸ ਦੀ ਉਮਰ ਮਹਿਜ਼ ਚੌਦਾਂ ਸਾਲ ਦੀ ਔਰ ਚੌਦਾਂ ਸਾਲ ਦੀ ਉਮਰ ਦੇ ਵਿੱਚ ਹਾਲੇ ਕੋਈ ਖਾਸ ਜਾਣਕਾਰੀ ਨਹੀਂ ਹੁੰਦੀ ਹੈ, ਪਰ ਇੱਕ ਲੜਕੀ ਨੇ, ਇੱਕ ਵਿਦਿਆਰਥਣ ਨੇ ਆਪਣੇ ਅਧਿਆਪਕ ਦੇ ਨਾਲ ਪ੍ਰੇਮ ਸੰਬੰਧ ਬਣਾਏ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਖੌਫਨਾਕ ਕਦਮ ਚੱਕਿਆ। ਤੇ ਆਖਰ ਹੁਣ ਇਸ ਦੇ ਪਿੱਛੇ ਦਾ ਸੱਚ ਕੀ ਹੈ, ਕਿਉਂ ਇਹ ਕਦਮ ਚੱਕਿਆ ਗਿਆ, ਉਸ ਬਾਬਤ ਜਾਣਕਾਰੀ ਸਾਹਮਣੇ ਆਵੇਗੀ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ।